ਇਹ ਸੰਗਤਾਂ ਨੂੰ ਕਹਿੰਦੇ ਆ, ਜਿੰਨਾ ਵੀ ਤੁਸੀਂ ਆਓਗੇ, ਜਿੰਨੇ ਵੀ ਤੁਹਾਡੇ ਦੁੱਖ ਹੈ, ਇੱਥੇ ਆ ਕੇ ਦੁੱਖ ਦੂਰ ਹੁੰਦੇ ਨੇ। ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਆ। ਏਦਾਂ ਲੱਗਦਾ ਜਿਵੇਂ ਅਸੀਂ ਆਪਦੇ ਪੇਕੇ, ਆਪਦੇ ਪਿਓ ਦੇ ਘਰ ਆਏ ਆ। ਜੋ ਵੀ ਆਪਾਂ ਦੁੱਖ ਆਪਦੇ ਪਿਓ ਨਾਲ ਸ਼ੇਅਰ ਕਰਦੇ ਆ, ਪਿਓ ਨੂੰ ਦੱਸਦੇ ਆ, ਇੱਥੇ ਆ ਕੇ ਪੂਰੀ ਹੁੰਦਾ ਵਾ। ਜੀ ਮੈਨੂੰ ਕੈਂਸਰ ਦੀ ਪ੍ਰੋਬਲਮ ਸੀ, ਮੈਂ ਬਿਲਕੁਲ ਠੀਕ ਠਾਕ ਆ। ਮੈਨੂੰ ਵੀਰ ਜੀ ਦੋ ਹਜ਼ਾਰ ਤੇਰਾਂ ਚ ਮੇਰਾ ਆਪਰੇਟ ਹੋਇਆ ਸੀਗਾ, ਪਰ ਮੈਨੂੰ ਕੋਈ ਕਹਿੰਦਾ ਨਹੀਂ ਸੀਗਾ ਵੀ ਇਹ ਬਚ ਜੂਗੇ। ਮੈਨੂੰ ਡਾਕਟਰਾਂ ਨੇ ਕਿਹਾ ਸੀਗਾ ਵੀ ਇਹਨਾਂ ਦੇ ਬ੍ਰੈਸਟ ਕੱਢਣੀ ਪੈਣੀ ਆ, ਤੇ ਮੈਂ ਗੁਟਕਾ ਸਾਹਿਬ ਨਹੀਂ ਛੱਡਿਆ। ਤੇ ਵੀਰ ਜੀ ਜਦੋਂ ਮੇਰਾ ਆਪਰੇਸ਼ਨ ਹੋਇਆ ਵਾ, ਮੇਰੇ ਤਾਂ ਬਾਪੂ ਜੀ ਸਰਾਣੇ ਖੜੇ ਸੀਗੇ, ਮੇਰਾ ਉਹਨਾਂ ਨੇ ਬ੍ਰੈਸਟ ਕੱਢਣ ਨਹੀਂ ਦਿੱਤੀ ਹੈਗੀ। ਨਾਰਮਲ ਸਿਰਫ ਗੱਠ ਸੀ, ਗੱਠ ਹੀ ਨਿਕਲੀ ਆ। ਮੈਡੀਸਨ ਵੀਰ ਜੀ ਮੈਂ ਪੱਚੀ ਪੱਚੀ ਤੀਹ ਤੀਹ ਗੋਲੀਆਂ ਏਦਾਂ ਖਾਂਦੀ ਸੀ। ਹੁਣ ਮੈਂ ਗੁਰਦੁਆਰਾ ਸਾਹਿਬ ਆਉਂਦੀ ਆ, ਮੈਂ ਦੇਸੀ ਘਿਓ ਲਾ ਲੈਂਦੀ ਆ, ਮੈਂ ਕੋਈ ਗੋਲੀ ਨਹੀਂ ਖਾਂਦੀ। ਤੁਸੀਂ ਡਾਕਟਰਾਂ ਦੀ ਜਾਣ ਦੇ ਬਜਾਏ ਤੁਸੀਂ ਇੱਥੇ ਆ ਕੇ, ਇਹ ਸਾਰਿਆਂ ਦਾ ਡਾਕਟਰ ਆ, ਸਭ ਰੋਗਾਂ ਦਾ ਡਾਕਟਰ ਆ। ਤੁਸੀਂ ਇੱਥੇ ਆ ਕੇ ਆਪਦਾ ਇੱਕ ਵਾਰੀ ਰੋ ਕੇ ਅਰਦਾਸ ਕਰੋਗੇ ਨਾ, ਕਹਿੰਦੇ ਹੁੰਦੇ ਆਪਾਂ ਨੂੰ ਮੰਗਣਾ ਨਹੀਂ ਆਉਂਦਾ, ਤੁਸੀਂ ਝੋਲੀ ਅੱਡ ਕੇ ਅਰਦਾਸ ਕਰੋਗੇ ਨਾ, ਬਾਪੂ ਕਬੂਲ ਕਰਦੇ ਆ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਲਖਵਿੰਦਰ ਕੌਰ ਹੈ ਵੀਰ ਜੀ, ਡੇਹਲੋਂ ਤੋਂ ਆਉਂਦੇ ਵੀਰ ਜੀ।
ਕੀ ਨਾਮ ਹੈ ਜੀ? ਕਿਹੜੀ ਜਗ੍ਹਾ ਤੋਂ? ਕੀ ਕਹਿਣਾ ਚਾਹੋਗੇ ਅੱਜ?
ਵੀਰ ਜੀ ਮੈਂ ਤਾਂ ਇਸ ਸੰਗਤਾਂ ਨੂੰ ਕਹਿੰਦੀ ਆ, ਜਿੰਨਾ ਵੀ ਤੁਸੀਂ ਆਓਗੇ, ਜਿੰਨੇ ਵੀ ਤੁਹਾਡੇ ਦੁੱਖ ਹੈ, ਇੱਥੇ ਆ ਕੇ ਦੁੱਖ ਦੂਰ ਹੁੰਦੇ ਨੇ। ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਆ। ਏਦਾਂ ਲੱਗਦਾ ਜਿਵੇਂ ਅਸੀਂ ਆਪਦੇ ਪੇਕੇ, ਆਪਦੇ ਪਿਓ ਦੇ ਘਰ ਆਏ ਆ। ਜੋ ਵੀ ਆਪਾਂ ਦੁੱਖ ਆਪਦੇ ਪਿਓ ਨਾਲ ਸ਼ੇਅਰ ਕਰਦੇ ਆ, ਪਿਓ ਨੂੰ ਦੱਸਦੇ ਆ, ਇੱਥੇ ਆ ਕੇ ਪੂਰੀ ਹੁੰਦਾ ਵਾ।
ਮਨੋਕਾਮਨਾ ਕੋਈ ਪੂਰੀ ਹੋਈ?
ਮਨੋਕਾਮਨਾ ਵੀਰ ਜੀ ਮੈਨੂੰ ਕੈਂਸਰ ਦੀ ਪ੍ਰੋਬਲਮ ਸੀ, ਮੈਂ ਬਿਲਕੁਲ ਠੀਕ ਠਾਕ ਆ।
ਕਿੰਨੀ ਦੇਰ ਤੋਂ ਸੀਗਾ?
ਮੈਨੂੰ ਵੀਰ ਜੀ ਦੋ ਹਜ਼ਾਰ ਤੇਰਾਂ ਚ ਮੇਰਾ ਆਪਰੇਟ ਹੋਇਆ ਸੀਗਾ, ਪਰ ਮੈਨੂੰ ਕੋਈ ਕਹਿੰਦਾ ਨਹੀਂ ਸੀਗਾ ਵੀ ਇਹ ਬਚ ਜੂਗੇ। ਮੈਨੂੰ ਡਾਕਟਰਾਂ ਨੇ ਕਿਹਾ ਸੀਗਾ ਵੀ ਇਹਨਾਂ ਦੇ ਬ੍ਰੈਸਟ ਕੱਢਣੀ ਪੈਣੀ ਆ, ਤੇ ਮੈਂ ਗੁਟਕਾ ਸਾਹਿਬ ਨਹੀਂ ਛੱਡਿਆ। ਤੇ ਵੀਰ ਜੀ ਜਦੋਂ ਮੇਰਾ ਆਪਰੇਸ਼ਨ ਹੋਇਆ ਵਾ, ਮੇਰੇ ਤਾਂ ਬਾਪੂ ਜੀ ਸਰਾਣੇ ਖੜੇ ਸੀਗੇ, ਮੇਰਾ ਉਹਨਾਂ ਨੇ ਬ੍ਰੈਸਟ ਕੱਢਣ ਨਹੀਂ ਦਿੱਤੀ ਹੈਗੀ। ਨਾਰਮਲ ਸਿਰਫ ਗੱਠ ਸੀ, ਗੱਠ ਹੀ ਨਿਕਲੀ ਆ।
ਕਿੰਨੀ ਦੇਰ ਤੋਂ ਆਉਂਦੇ ਮਤਲਬ?
ਮੈਨੂੰ ਵੀਰ ਜੀ ਕਾਫੀ ਟਾਈਮ ਹੋ ਗਿਆ, ਪਰ ਜੋਤ ਕਰਦੇ ਆ, ਪਾਠ ਕਰਦੇ ਆ, ਮੇਰਾ ਦੋ ਹਜ਼ਾਰ ਬਾਰਾਂ ਤੇਰਾਂ ਦੀ ਕਰਦੀ ਆ। ਹਾਂਜੀ।
ਤੇ ਹੁਣ ਦਵਾਈ ਵਗੈਰਾ ਚੱਲਦੀ ਹੈ ਜੀ?
ਹਾਂਜੀ।
ਮੈਡੀਸਿਨ ਵਗੈਰਾ ਚੱਲਦੀ ਹੈ?
ਮੈਡੀਸਨ ਵੀਰ ਜੀ ਮੈਂ ਪੱਚੀ ਪੱਚੀ ਤੀਹ ਤੀਹ ਗੋਲੀਆਂ ਏਦਾਂ ਖਾਂਦੀ ਸੀ। ਹੁਣ ਮੈਂ ਗੁਰਦੁਆਰਾ ਸਾਹਿਬ ਆਉਂਦੀ ਆ, ਮੈਂ ਦੇਸੀ ਘਿਓ ਲਾ ਲੈਂਦੀ ਆ, ਮੈਂ ਕੋਈ ਗੋਲੀ ਨਹੀਂ ਖਾਂਦੀ।
ਜਿਹੜੀ ਸੰਗਤ ਘਰੇ ਬੈਠੇ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਵੀਰ ਜੀ ਇਹ ਕਹਿੰਦੀ ਆ, ਤੁਸੀਂ ਡਾਕਟਰਾਂ ਦੀ ਜਾਣ ਦੇ ਬਜਾਏ ਤੁਸੀਂ ਇੱਥੇ ਆ ਕੇ, ਇਹ ਸਾਰਿਆਂ ਦਾ ਡਾਕਟਰ ਆ, ਸਭ ਰੋਗਾਂ ਦਾ ਡਾਕਟਰ ਆ। ਤੁਸੀਂ ਇੱਥੇ ਆ ਕੇ ਆਪਦਾ ਇੱਕ ਵਾਰੀ ਰੋ ਕੇ ਅਰਦਾਸ ਕਰੋਗੇ ਨਾ, ਕਹਿੰਦੇ ਹੁੰਦੇ ਆਪਾਂ ਨੂੰ ਮੰਗਣਾ ਨਹੀਂ ਆਉਂਦਾ, ਤੁਸੀਂ ਝੋਲੀ ਅੱਡ ਕੇ ਅਰਦਾਸ ਕਰੋਗੇ ਨਾ, ਬਾਪੂ ਕਬੂਲ ਕਰਦੇ ਆ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਲਖਵਿੰਦਰ ਕੌਰ ਹੈ ਵੀਰ ਜੀ, ਡੇਹਲੋਂ ਤੋਂ ਆਉਂਦੇ ਵੀਰ ਜੀ।
ਕੀ ਨਾਮ ਹੈ ਜੀ? ਕਿਹੜੀ ਜਗ੍ਹਾ ਤੋਂ? ਕੀ ਕਹਿਣਾ ਚਾਹੋਗੇ ਅੱਜ?
ਵੀਰ ਜੀ, ਮੈਂ ਤਾਂ ਇਸ ਸੰਗਤਾਂ ਨੂੰ ਕਹਿੰਦੀ ਆ, ਜਿੰਨਾ ਵੀ ਤੁਸੀਂ ਆਓਗੇ, ਜਿੰਨੇ ਵੀ ਤੁਹਾਡੇ ਦੁੱਖ ਹੈ, ਇੱਥੇ ਆ ਕੇ ਦੁੱਖ ਦੂਰ ਹੁੰਦੇ ਨੇ। ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਆ। ਏਦਾਂ ਲੱਗਦਾ ਜਿਵੇਂ ਅਸੀਂ ਆਪਦੇ ਪੇਕੇ, ਆਪਦੇ ਪਿਓ ਦੇ ਘਰ ਆਏ ਆ। ਜੋ ਵੀ ਆਪਾਂ ਦੁੱਖ ਆਪਦੇ ਪਿਓ ਨਾਲ ਸ਼ੇਅਰ ਕਰਦੇ ਆ, ਪਿਓ ਨੂੰ ਦੱਸਦੇ ਆ, ਇੱਥੇ ਆ ਕੇ ਪੂਰੀ ਹੁੰਦਾ ਵਾ।
ਮਨੋਕਾਮਨਾ ਕੋਈ ਪੂਰੀ ਹੋਈ?
ਮਨੋਕਾਮਨਾ ਵੀਰ ਜੀ, ਮੈਨੂੰ ਕੈਂਸਰ ਦੀ ਪ੍ਰੋਬਲਮ ਸੀ, ਮੈਂ ਬਿਲਕੁਲ ਠੀਕ ਠਾਕ ਆ।
ਕਿੰਨੀ ਦੇਰ ਤੋਂ ਸੀਗਾ?
ਮੈਨੂੰ ਵੀਰ ਜੀ ਦੋ ਹਜ਼ਾਰ ਤੇਰਾਂ ਚ ਮੇਰਾ ਆਪਰੇਟ ਹੋਇਆ ਸੀਗਾ, ਪਰ ਮੈਨੂੰ ਕੋਈ ਕਹਿੰਦਾ ਨਹੀਂ ਸੀਗਾ ਵੀ ਇਹ ਬਚ ਜੂਗੇ।
ਹੂੰ
ਮੈਨੂੰ ਡਾਕਟਰਾਂ ਨੇ ਕਿਹਾ ਸੀਗਾ ਵੀ ਇਹਨਾਂ ਦੇ ਬ੍ਰੈਸਟ ਕੱਢਣੀ ਪੈਣੀ ਆ, ਤੇ ਮੈਂ ਗੁਟਕਾ ਸਾਹਿਬ ਨਹੀਂ ਛੱਡਿਆ।
ਹੂੰ ਹੂੰ
ਤੇ ਵੀਰ ਜੀ, ਜਦੋਂ ਮੇਰਾ ਆਪਰੇਸ਼ਨ ਹੋਇਆ ਵਾ, ਮੇਰੇ ਤਾਂ ਬਾਪੂ ਜੀ ਸਰਾਣੇ ਖੜੇ ਸੀਗੇ। ਮੇਰਾ ਉਹਨਾਂ ਨੇ ਬ੍ਰੈਸਟ ਕੱਢਣ ਨਹੀਂ ਦਿੱਤੀ ਹੈਗੀ। ਨਾਰਮਲ ਸਿਰਫ ਗੱਠ ਸੀ, ਗੱਠ ਹੀ ਨਿਕਲੀ ਆ।
ਕਿੰਨੀ ਦੇਰ ਤੋਂ ਆਉਂਦੇ ਮਤਲਬ?
ਮੈਨੂੰ ਵੀਰ ਜੀ ਕਾਫੀ ਟਾਈਮ ਹੋ ਗਿਆ, ਪਰ ਜੋਤ ਕਰਦੇ ਆ, ਪਾਠ ਕਰਦੇ ਆ, ਮੇਰਾ ਦੋ ਹਜ਼ਾਰ ਬਾਰਾਂ ਤੇਰਾਂ ਦੀ ਕਰਦੀ ਆ। ਹਾਂਜੀ
ਤੇ ਹੁਣ ਦਵਾਈ ਵਗੈਰਾ ਚੱਲਦੀ ਹੈ ਜੀ?
ਹਾਂਜੀ।
ਮੈਡੀਸਿਨ ਵਗੈਰਾ ਚੱਲਦੀ ਹੈ?
ਮੈਡੀਸਨ ਵੀਰ ਜੀ, ਮੈਂ ਪੱਚੀ ਪੱਚੀ ਤੀਹ ਤੀਹ ਗੋਲੀਆਂ ਏਦਾਂ ਖਾਂਦੀ ਸੀ। ਹੁਣ ਮੈਂ ਗੁਰਦੁਆਰਾ ਸਾਹਿਬ ਆਉਣੀ ਆ, ਮੈਂ ਦੇਸੀ ਘਿਓ ਲਾ ਲੈਂਦੀ ਆ, ਮੈਂ ਕੋਈ ਗੋਲੀ ਨਹੀਂ ਖਾਂਦੀ।
ਠੀਕ ਹੈ। ਜਿਹੜੀ ਸੰਗਤ ਘਰੇ ਬੈਠੇ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਬਿਲਕੁਲ। ਮੈਂ ਵੀਰ ਜੀ ਇਹ ਕਹਿੰਦੀ ਆ, ਤੁਸੀਂ ਡਾਕਟਰਾਂ ਦੀ ਜਾਣ ਦੇ ਬਜਾਏ ਤੁਸੀਂ ਇੱਥੇ ਆ ਕੇ, ਇਹ ਸਾਰਿਆਂ ਦਾ ਡਾਕਟਰ ਆ, ਸਭ ਰੋਗਾਂ ਦਾ ਡਾਕਟਰ ਆ। ਤੁਸੀਂ ਇੱਥੇ ਆ ਕੇ ਆਪਦਾ ਇੱਕ ਵਾਰੀ ਰੋ ਕੇ ਅਰਦਾਸ ਕਰੋਗੇ ਨਾ, ਕਹਿੰਦੇ ਹੁੰਦੇ ਆਪਾਂ ਨੂੰ ਮੰਗਣਾ ਨਹੀਂ ਆਉਂਦਾ, ਤੁਸੀਂ ਝੋਲੀ ਅੱਡ ਕੇ ਅਰਦਾਸ ਕਰੋਗੇ ਨਾ, ਬਾਪੂ ਕਬੂਲ ਕਰਦੇ ਆ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।